ਤੇ ਇਹਨਾਂ ਦਾ ਚੋਣ ਮਨੋਰਥ ਪੱਤਰ ਕੀ ਕਹਿੰਦਾ ਕਿ ਅਸੀਂ ਇਹਨਾਂ ਨੂੰ ਇਹਨਾਂ ਦੀ ਪ੍ਰਾਪਰਟੀ ਸੀਜ਼ ਕਰਕੇ, ਮੈਂ ਛੋਟੀ ਜਿਹੀ ਐਗਜ਼ਾਮਪਲ ਇੱਕ ਇੱਕ ਸਰਕਾਰ
ਭਾਰਤੀ ਜਨਤਾ ਪਾਰਟੀ ਪੰਜਾਬ ਦੇ ਯੂਥ ਵਿੰਗ ਦੇ ਮੀਤ ਪ੍ਰਧਾਨ ਸੁਖਬੀਰ ਸਿੰਘ ਤੰਬੜ ਦੇ ਵੱਲੋਂ ਰੂਪਨਗਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਮੌਕੇ ਉਹਨਾਂ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਕਾਂਗਰਸ ਪਾਰਟੀ ਦੇ ਉੱਪਰ ਤਿੱਖੇ ਸ਼ਬਦੀ ਹਮਲੇ ਕੀਤੇ ਅਤੇ ਕਿਹਾ ਕਿ ਕਾਂਗਰਸ ਪਾਰਟੀ ਸੈਕੂਲਰ ਹੋਣ ਦਾ ਢਿੰਡੋਰਾ ਪਿੱਟ ਰਹੀ ਹੈ, ਲੇਕਿਨ ਚੋਣਾਂ ਦੇ ਦੌਰਾਨ ਹੁਣ ਕੋਡ ਲੱਗਣ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹੋ ਜਿਹੇ ਬਿਆਨ ਆ ਰਹੇ ਨੇ, ਇਹ ਉਸ ਪਾਰਟੀ ਦਾ ਚਿਹਰਾ ਬੇਨਕਾਬ ਕਰਦੇ ਹਨ। ਸੁਖਬੀਰ ਸਿੰਘ ਤੰਬੜ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਵੱਲੋਂ ਹਰੇਕ ਫਿਰਕੇ, ਹਰੇਕ ਵਰਗ ਦਾ ਮਾਣ ਸਤਿਕਾਰ ਕੀਤਾ ਗਿਆ ਹੈ ਅਤੇ ਹਮੇਸ਼ਾ ਹੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਹਰੇਕ ਵਰਗ ਦੇ ਲਈ ਬਰਾਬਰ ਦਾ ਕੰਮ ਕੀਤਾ ਹੈ।
ਦੇਸ਼ ਦੇ ਵਿੱਚ ਵੱਡੇ ਚੰਗੇ ਕਾਰੋਬਾਰੀ ਵੀ ਬਹੁਤ ਆ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਆਪਣੀ ਰੋਜ਼ੀ ਰੋਟੀ ਨੂੰ ਵਧੀਆ ਕੀਤਾ ਤੇ ਦੇਸ਼ ਦੀ ਅਰਥ ਵਿਵਸਥਾ ਵਿੱਚ ਵੀ ਉਹ ਕਿਤੇ ਨਾ ਕਿਤੇ ਹਿੱਸਾ ਪਾਉਂਦੇ ਆ। ਦੇਖੋ, ਅੱਜ ਦਾ ਜੋ ਮੁੱਦਾ ਹੈਗਾ ਉਹ ਇਹ ਸੀ ਕਿ ਪਰਸੋਂ ਹੀ ਜਿਹੜੇ ਕੇਸੀ ਵੇਣੂਗੋਪਾਲ ਆ, ਕਾਂਗਰਸ ਦੇ ਜਨਰਲ ਸੈਕਟਰੀ ਹੈ ਰਾਸ਼ਟਰੀ, ਉਹਨਾਂ ਨੇ ਇੱਕ ਗੱਲ ਆ ਜਿਹੜੀ ਬੜੇ ਗਲਤ ਤਰੀਕੇ ਨਾਲ ਉਹਨਾਂ ਨੇ ਰਿਪਰੈਜ਼ੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਵੋਟ ਪੋਲਰਾਈਜੇਸ਼ਨ ਆ ਜਿਹੜੀ ਨਰਿੰਦਰ ਭਾਈ ਮੋਦੀ ਵੱਲੋਂ ਕੀਤੀ ਜਾ ਰਹੀ ਹੈ। ਉਸ ਸਬੰਧ ਦੇ ਵਿੱਚ ਕਿਉਂਕਿ ਦੇਸ਼ ਦੇ ਵਿੱਚ ਅਰਾਜਕਤਾ ਤੇ ਜਾਤੀਵਾਦ ਨੂੰ ਫੈਲਾਉਣ ਦੀ ਗੱਲ ਕਾਂਗਰਸ ਨੇ ਕੀਤੀ ਹੈ, ਕਿਉਂਕਿ ਮੋਦੀ ਸਾਹਿਬ ਨੇ ਸਮੇਂ-ਸਮੇਂ ਤੇ ਹਰ ਧਰਮ ਨੂੰ, ਹਰ ਵਰਗ ਨੂੰ, ਹਰ ਜਿਹੜੇ ਘੱਟ ਗਿਣਤੀ ਹੈ ਉਹਨਾਂ ਨੂੰ, ਚਾਹੇ ਜੇ ਮੈਂ ਮੁਸਲਿਮ ਭਾਈਚਾਰੇ ਦੀ ਗੱਲ ਕਰਾਂ, ਹੱਜ ਯਾਤਰਾ ਦੇ ਵਿੱਚ ਵਾਧਾ ਕਰਨਾ, ਤਿੰਨ ਤਲਾ ਤਲਾਕ ਕਾਨੂੰਨ ਨੂੰ ਸੋਧ ਕਰਨਾ, ਧਾਰਾ ਤਿੰਨ ਸੌ ਸੱਤਰ ਨੂੰ ਖਤਮ ਕਰਨਾ, ਇਸੇ ਤਰ੍ਹਾਂ ਜੇ ਸਿੱਖ ਧਰਮ ਦੇ ਵਿੱਚ ਮੈਂ ਗੱਲ ਕਰਾਂ ਕਿ ਕੀਰਤਪੁਰ ਸਾਹਿਬ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਣਾ, ਜਾਂ ਫਿਰ ਲੰਗਰਾਂ ਤੋਂ ਜੀ ਐਸ ਟੀ ਮੁਕਤ ਕਰਨਾ, ਜਾਂ ਫਿਰ ਹੇਮਕੁੰਟ ਸਾਹਿਬ ਦੇ ਰੋਪਵੇ ਨੂੰ ਜਾਂ ਅਫਗਾਨਿਸਤਾਨ ਤੋਂ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਨੂੰ ਵਾਪਸ ਲੈ ਕੇ ਆਉਣਾ, ਇਹ ਜਿੰਨੀਆਂ ਵੀ ਵੱਡੀਆਂ ਵੱਡੀਆਂ ਗੱਲਾਂ ਨੇ ਜਾਂ ਵੱਖੋ ਵੱਖਰੇ ਧਰਮਾਂ ਨੂੰ, ਸਮੁਦਾਇਆਂ ਨੂੰ ਲੈ ਕੇ ਜਿਹੜੀਆਂ ਇੱਕ ਨਾਲ ਲੈ ਕੇ ਚੱਲਣ ਦੀ ਜਿਹੜੀ ਕਵਾਇਦ ਆ ਨਰਿੰਦਰ ਭਾਈ ਮੋਦੀ ਦੀ ਰਹੀ ਹੈ, ਤੇ ਅਸੀਂ ਭਾਰਤੀ ਜਨਤਾ ਪਾਰਟੀ ਇਹ ਕੇਸੀ ਵੇਣੂਗੋਪਾਲ ਜੀ ਦੇ ਇਸ ਦੇ ਬਿਆਨ ਦੀ ਨਿਖੇਧੀ ਕਰਦੇ ਹਾਂ ਤੇ ਇਸ ਨੂੰ ਮੁੱਢੋਂ ਖਾਰਜ ਕਰਦੇ ਹਾਂ। ਭਾਰਤੀ ਜਨਤਾ ਪਾਰਟੀ ਸਰਕਾਰ ਆ ਜਿਹੜੀ ਉਹ ਦੇਸ਼ ਦੇ ਹਰ ਇੱਕ ਨਾਗਰਿਕ ਨੂੰ ਹਰ ਇੱਕ ਨਾਗਰਿਕ ਨੂੰ ਇੱਕ ਸਾਰ ਇੱਕ ਸੁਰ ਲੈ ਕੇ ਚੱਲਣ ਦੀ ਗੱਲ ਕਰਦੀ ਹੈ। ਸੀ ਏ ਕਾਨੂੰਨ ਦੇ ਵਿੱਚ ਵੀ ਇਸ ਤਵੱਜੋ ਦਿੱਤੀ ਗਈ ਹੈ ਕਿ ਪਰਸੈਂਟੇਜ ਦੇ ਅਕੋਰਡਿੰਗਲੀ ਹਰ ਧਰਮ ਨੂੰ, ਹਰ ਵਰਗ ਨੂੰ, ਹਰ ਉਹਨੂੰ ਨਾਗਰਿਕਤਾ ਦੇ ਵਿੱਚ ਸੋਧ ਦੇ ਵਿੱਚ ਲਿਆਂਦਾ ਜਾਵੇ। ਸੋ ਮੈਂ ਇੱਕ ਵਾਰੀ ਫੇਰ ਤੁਹਾਡੇ ਮਾਧਿਅਮ ਰਾਹੀਂ, ਕਿਉਂਕਿ ਲੋਕ ਸਭਾ ਚੋਣਾਂ ਬਿਲਕੁਲ ਚੱਲ ਰਹੀਆਂ ਤੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪੂਰੀ ਤਿਆਰੀ ਆ, ਕਿਉਂਕਿ ਤੱਥਾਂ ਦੇ ਆਧਾਰ ਤੇ ਹੀ ਭਾਰਤੀ ਜਨਤਾ ਪਾਰਟੀ ਲੋਕਾਂ ਦੇ ਵਿੱਚ ਜਾਵੇਗੀ, ਕਿਉਂਕਿ ਜਿਹੜਾ ਸਾਡਾ ਦਸ ਸਾਲ ਦਾ ਜਿਹੜਾ ਅਸੀਂ ਲੋਕਾਂ ਦੇ ਕੰਮ ਕੀਤੇ ਆ, ਸਬਕਾ ਸਾਥ, ਸਬਕਾ ਵਿਸ਼ਵਾਸ ਤੇ ਸਬਕਾ ਸਾਥ, ਇਸ ਜਿਹੜਾ ਮੋਟੋ ਨੂੰ ਅਸੀਂ ਨਾਲ ਲੈ ਕੇ ਚੱਲ ਰਹੇ ਹਾਂ ਤੇ ਦੇਸ਼ ਦੇ ਵਿੱਚ ਦੁਬਾਰਾ ਭਾਰਤ ਦੇ ਵਿੱਚ ਨਰਿੰਦਰ ਭਾਈ ਮੋਦੀ ਦੀ ਸਰਕਾਰ ਆ ਜਿਹੜੀ ਉਹ ਚਾਰ ਜੂਨ ਨੂੰ ਰਿਪੀਟ ਹੋਣ ਜਾ ਰਹੀ ਹੈ।
ਤੇ ਇਹ ਜਿਹੜੀ ਸਾਡੀ ਪਾਰਟੀ ਹੈ, ਉਹ ਸਭ ਦਾ ਸਾਥ, ਸਭ ਦਾ ਵਿਕਾਸ, ਸਭ ਦਾ ਵਿਸ਼ਵਾਸ, ਇਸ ਤਰ੍ਹਾਂ ਦੀ ਸੋਚ ਨਾਲ ਚੱਲਣ ਵਾਲੀ ਪਾਰਟੀ ਹੈ। ਸਾਡੇ ਨਰਿੰਦਰ ਮੋਦੀ ਜੀ ਨੇ ਜਦੋਂ ਦੇ ਕਮਾਂਡ ਸੰਭਾਲੀ ਹੈ ਦੇਸ਼ ਦੀ, ਉਹਨਾਂ ਨੇ ਜਿਹੜਾ ਹੈਗਾ ਹਰ ਵਰਗ ਅ, ਨੂੰ ਉੱਚਾ ਚੱਕਣ ਦੀ ਗੱਲ ਕੀਤੀ ਹੈ, ਬਿਨਾਂ ਕਿਸੇ ਭੇਦਭਾਵ ਤੋਂ ਸਾਰਿਆਂ ਨੂੰ ਜਿਹੜਾ ਹੈਗਾ ਨਾਲ ਲੈ ਕੇ ਚੱਲਣ ਦੀ ਗੱਲ ਕੀਤੀ ਹੈ। ਜਿੰਨੇ ਵੀ ਉਹਨਾਂ ਦੀ ਯੋਜਨਾਵਾਂ ਆਈਆਂ, ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਚਾਹੇ ਉਹ ਸਿਲੰਡਰ ਦਿੱਤੇ ਹੈ, ਚਾਹੇ ਲੋਕਾਂ ਨੂੰ ਘਰ ਬਣਾ ਕੇ ਦਿੱਤੇ ਹੈ, ਚਾਹੇ ਹੋਰ ਜਿਹੜੀਆਂ ਸਹੂਲਤਾਂ ਵੀ ਦਿੱਤੀਆਂ, ਉਹਦੇ 'ਚ ਕੋਈ ਭੇਦਭਾਵ ਨਹੀਂ ਰੱਖਿਆ ਵੀ ਕੌਣ ਬੰਦਾ ਕਿਸ ਜਾਤੀ ਦਾ, ਕਿਸ ਵਰਗ ਨਾਲ ਬਿਲੋਂਗ ਕਰਦਾ। ਇਹਦੇ ਵੱਲ ਨਹੀਂ ਖਿਆਲ ਕੀਤਾ। ਜਿਹੜਾ ਐਕਚੁਅਲੀ ਲੋੜਵੰਦ ਹੈਗਾ, ਉਸ ਤੱਕ ਜਿਹੜੀ ਹੈਗੀ ਆ ਉਹ ਗੱਲ, ਉਹ ਜਿਹੜੀ ਹੈਗੀ ਆ ਚੀਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ।